ਆ ਵੀ ਲੱਗੇ ਪਏ ਗੋਭੀ ਨੂੰ। ਆਹ ਦੇਖ ਲਓ ਵੀ ਸਾਰੇ ਪਾਸੇ ਗੋਭੀ ਗੋਭੀ ਆ। ਉਹ ਤੂੰ ਕਾਹਤੋਂ ਚੱਕ ਲਈ ਵੀਰਪਾਲ? ਮੈਨੂੰ ਫੜਾ, ਮੈਂ ਚੱਕਦਾ। ਆ ਬਈ ਲਾਈ ਕੋਈ। ਲਿਆ ਫੜਾ ਰੇ। ਇਹਨੂੰ ਕਿਧਰ ਕਸ਼ਟ ਕਰਤਾ ਤੂੰ। ਸਿੱਟਿਆ ਹੈਗੀ? ਚੱਲ ਜਾਊਗੀ ਫਿਰ, ਹੈਗੀ ਜਾਨ ਹਜੇ। ਚੱਲ ਵੀ। ਆਹ ਦੇਖ ਲਓ ਬਈ ਗੋਭੀ, ਇਹ ਨਿਸਰੀ ਆ ਮੇਰੇ ਹਿਸਾਬ ਨਾਲ। ਦਾਤੀ ਨਾ ਮਰਾ ਲਈਂ। ਹੈਂ? ਬੰਦਾ ਮਿਹਨਤੀ ਹੈ।
ਅੱਧਾ ਤਾਂ ਸਾਹ ਚੜ੍ਹ ਗਿਆ।
ਸਾਹ ਚੜ੍ਹ ਗਿਆ।
ਮੈਂ ਡੰਡੀ, ਇੱਧਰਲੀ ਡੰਡੀ।